I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਦੀ ਚਟਨੀ ਤੇ ਇਹਦੇ ਲਈ ਪਹਿਲਾਂ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ, ਉਹਦੇ ਵਿੱਚ ਆਪਾਂ ਪਾਵਾਂਗੇ ਹਰਾ ਪੁਦੀਨਾ। ਤੇ ਹਰਾ ਪੁਦੀਨਾ ਆਪਾਂ ਚੰਗੀ ਤਰ੍ਹਾਂ ਨਾਲ ਧੋ ਕੇ ਤੇ ਉਹ ਵਿੱਚ ਪਹਿਲਾਂ ਉਹ ਪਾ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਕਿ ਆਪਾਂ ਬਾਕੀ ਹਰੀਆਂ ਮਿਰਚਾਂ ਹੋ ਗਈਆਂ, ਜਿੱਦਾਂ ਕਿ ਪਿਆਜ਼ ਹੋ ਗਏ, ਫਿਰ ਆਪਾਂ ਆਲੂ ਪਾ ਲੈਣੇ ਆ ਇਹਦੇ ਵਿੱਚ। ਆਲੂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਲਸਣ ਪਾ ਲੈਣਾ ਆਪਦਾ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ ਉੱਦਾਂ। ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਲੈਣਾ। ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ, ਜਿਹੜਾ ਨੋਰਮਲੀ ਆਪਾਂ ਘਰੇ ਵਰਤਦੇ ਹਾਂ, ਉਹ ਨਮਕ ਪਾ ਲੈਣਾ। ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾ ਲੈਣਾ। ਫਿਰ ਆਪਾਂ ਲਾਲ ਮਿਰਚ ਪਾ ਲੈਣੀ ਇਹਦੇ ਵਿੱਚ, ਜੀਰਾ ਪਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਕਾਲੀਆਂ ਮਿਰਚਾਂ ਹੁੰਦੀਆਂ ਜਿਹੜੀਆਂ ਜੀ, ਉਹ ਆਪਾਂ ਤਿੰਨ ਚਾਰ ਜਿੰਨੀਆਂ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਸਵਾਦ ਅਨੁਸਾਰ, ਫਿਰ ਆਪਾਂ ਉਹ ਪਾ ਲੈਣੀਆਂ। ਤੇ ਆਪਾਂ ਮਿਕਸੀ ਦੇ ਵਿੱਚ ਇਹਨੂੰ ਗੇੜਾ ਦੇ ਲੈਣਾ ਤੇ ਤੁਸੀਂ ਦੇਖੋ ਆਪਣੀ ਚਟਨੀ ਬਣ ਕੇ ਹੋ ਗਈ ਕਿੰਨੀ ਸੋਹਣੀ ਤਿਆਰ। ਤੇ ਤੁਸੀਂ ਵੀ ਘਰੇ ਬਣਾ ਕੇ ਦੇਖੋ ਤੇ ਟਰਾਈ ਕਰਕੇ ਦੇਖੋ ਕਿੰਨੀ ਸਵਾਦ ਚਟਨੀ ਬਣਦੀ ਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੀਆਂ ਨਵੀਆਂ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਣੇ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ।